ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਨੈਕ ਡਿਜ਼ਾਈਨ। ਤੋਂ ਉਹਦੇ ਲਈ ਪਹਿਲਾਂ ਦੇਖੋ, ਇਹਨੂੰ ਮੈਂ ਇਹਦੇ ਅੰਦਰ ਪੇਸਟਿੰਗ ਜਿਹੜੀ ਆ ਉਹ ਆਇਰਨ ਦੇ ਨਾਲ ਇਹਨੂੰ ਪੇਸਟ ਕਰ ਲਿਆ ਤੇ ਉਸ ਤੋਂ ਬਾਅਦ ਆਪਾਂ ਐਵੇਂ ਪੱਟੀ ਤਿਆਰ ਕਰ ਲਈ ਆ। ਪੱਟੀ ਤਿਆਰ ਕਰਨ ਤੋਂ ਬਾਅਦ ਇਹਦੀ ਨੈਕ ਜਿਹੜੀ ਆ ਕੱਟ ਵਾਲੀ ਡੇਢ ਦੋ ਇੰਚ ਦਾ ਕੱਟ ਆ ਇਹ ਡਾਊਨ ਨੂੰ, ਤੇ ਉਹਦੇ ਉੱਪਰ ਇਹ ਲਗਾ ਰਹੇ ਹਾਂ ਪੱਟੀ। ਤੇ ਇਸ ਤਰੀਕੇ ਨਾਲ ਪਹਿਲਾਂ ਇਹਨੂੰ ਕਰਾਂਗੇ ਸਟਿਚਿੰਗ, ਤੇ ਥੱਲਿਓਂ ਦੇਖੋ ਇਦਾਂ ਕਰਕੇ ਫੋਲਡ ਉੱਪਰ ਨੂੰ ਕਰਨਾ ਇਹਨੂੰ। ਤੇ ਫੋਲਡ ਕਰਦੇ ਹੋਏ ਜਿਹੜੇ ਇਹਦੀਆਂ ਸਿਲਾਈਆਂ ਨੇ ਉਹ ਵੀ ਆਪਾਂ ਨਾਲ ਦੀ ਨਾਲ ਹੀ ਲਗਾ ਲੈਣੀਆਂ ਨੇ, ਠੀਕ ਹੈ ਜੀ। ਤੇ ਇਹ ਜਿਹੜਾ ਮੈਂ ਸ਼ਰਟ ਬਣਾ ਰਹੀ ਹਾਂ, ਇਹ ਬਿਨਾਂ ਪਲੇਟਾਂ ਵਾਲਾ ਵਾ, ਜਿਵੇਂ ਪਾਕਿਸਤਾਨੀ ਸਟਾਈਲ ਆ। ਤੇ ਤਾਂ ਕਰਕੇ ਇਹਦੀ ਜਿਹੜੀ ਨੈਕ ਆ, ਮੈਨੂੰ ਲੱਗਾ ਕਿ ਇਹ ਵਾਲੀ ਨੈਕ ਜਿਹੜਾ ਡਿਜ਼ਾਈਨ ਆ ਇਹ ਇਹਦੇ ਤੇ ਸੋਹਣਾ ਲੱਗੂਗਾ, ਤੇ ਇਹ ਵਾਲਾ ਡਿਜ਼ਾਈਨ ਮੈਂ ਇਹਦੇ ਤੇ ਕੀਤਾ ਹੈ। ਤੁਸੀਂ ਬਿਲਕੁਲ ਸਿਲਾਈ ਜਿਹੜੀ ਹੈ ਇਹਦੇ ਨਾਲ ਨਾਲ ਦੂਜੀ ਪੱਟੀ ਦੀ ਵੀ ਰੱਖ ਕੇ ਲਗਾ ਦੇਣੀ ਆ, ਤੇ ਉੱਪਰ ਨੂੰ ਜਿਹੜੇ ਕੱਟ ਵਾ ਉਹ ਅਲੱਗ-ਅਲੱਗ ਹੋ ਜਾਊਗਾ ਇਸ ਤਰੀਕੇ ਨਾਲ। ਤੇ ਫਿਰ ਇਸ ਗਲਾ ਦੇਖੋ, ਮੈਨੂੰ ਪੱਟੀ ਸਿੰਪਲ ਜਿਹੀ ਲੱਗਦੀ ਪਈ ਸੀ, ਤੇ ਮੈਂ ਉਹਦੇ ਵਾਸਤੇ ਕੀ ਕੀਤਾ ਕਿ ਇੱਕ ਲੈਸ ਲਈ ਆ, ਦੇਖੋ ਕਲਰਫੁੱਲ ਲੈਸ ਆ। ਜਿਹੜੇ ਸੂਟ ਦੇ ਵਿੱਚ ਕਲਰ ਪੈ ਰਹੇ ਸੀ ਉਹੀ ਕਲਰ ਮੈਂ ਪੱਟੀ ਦੇ ਵਿੱਚ ਲਏ ਨੇ, ਤੇ ਇਸ ਤਰੀਕੇ ਦੇ ਨਾਲ ਮੈਂ ਇਸ ਪੱਟੀ ਪੱਟੀ ਦੇ ਨਾਲ ਲੈਸ ਨੂੰ ਲਗਾ ਦਿੱਤਾ ਹੈ। ਤੇ ਉੱਪਰ ਸਿਲਾਈਆਂ ਲਗਾਉਂਦੇ ਹੋਏ ਮੈਂ ਜਿਹੜਾ ਥੋੜ੍ਹੀ ਥੋੜ੍ਹੀ ਸਪੇਸ ਸਾਈਡਾਂ ਤੇ ਛੱਡ ਦਿੱਤੀ ਸੀਗੀ, ਤੇ ਤਾਂ ਕਿ ਲੈਸ ਜਿਹੜੀ ਹੈ ਨਾਲ ਅਟੈਚ ਹੋ ਜਾਵੇ। ਤੇ ਇਸ ਤਰੀਕੇ ਦੇ ਨਾਲ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਮੈਂ ਜਿਹੜੀ ਹੈ ਲੈਸ ਇਸ ਤਰੀਕੇ ਨਾਲ ਅਟੈਚ ਕਰ ਦਿੱਤੀ ਹੈ, ਤੇ ਤੁਸੀਂ ਵੀ ਇੱਦਾਂ ਕਰ ਸਕਦੇ ਹੋ। ਤੇ ਦੇਖੋ ਕਿੰਨਾ ਸੋਹਣਾ ਜਿਹੜਾ ਗਲੇ ਦਾ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ।